ਯੁੱਧ ਨਸ਼ਿਆਂ ਵਿਰੁੱਧ ਚਲਾਇਆ ਗਿਆ ਹੈ, ਉਹਦੀ ਲੜੀ ਦੇ ਤਹਿਤ ਜਿਹੜਾ ਹੈਗਾ ਅੱਜ ਪੂਰੇ ਪੰਜਾਬ ਸੂਬੇ ਵਿੱਚ ਆਪਾਂ ਜਿਹੜੇ ਨਾਕੇ ਸਾਡੇ ਇੰਟਰ ਸਟੇਟ ਦੇ ਹੈਗੇ ਨੇ, ਉੱਥੇ ਨਾਕੇ ਲਗਾ ਕਰਕੇ ਚੈਕਿੰਗ ਕਰ ਰਹੇ ਹਾਂ ਔਰ ਇਹਨੂੰ ਆਪਰੇਸ਼ਨ ਸੀਲ ਵੀ ਆਪਾਂ ਕਹਿੰਦੇ ਹਾਂ। ਇਹਦੇ ਵਿੱਚ ਜਿੰਨੇ ਵੀ ਸਾਡੇ ਪੁਆਇੰਟਸ ਹੈਗੇ ਜਿੱਥੇ ਇੰਟਰ ਸਟੇਟ ਸਾਡਾ ਮੇਲ ਜੋਲ ਹੁੰਦਾ ਹੈਗਾ, ਉੱਥੇ ਆਪਾਂ ਨਾਕੇ ਲਗਾ ਕਰਕੇ ਚੈਕਿੰਗ ਕਰਦੇ ਹੈਗੇ ਆ। ਆਪਣੇ ਜ਼ਿਲ੍ਹੇ 'ਚ ਟੋਟਲ 7 ਨਾਕੇ ਜਿਹੜੇ ਹੈਗੇ ਨੇ ਪੱਕੇ ਲਾਏ ਨੇ। ਇਸ ਤੋਂ ਇਲਾਵਾ ਆਪਾਂ ਪੈਟਰੋਲਿੰਗ ਚਲਾਈਆਂ ਨੇ ਜਿਹੜੇ ਛੋਟੇ ਆਉਣ ਜਾਣ ਦੇ ਰਸਤੇ ਹੈਗੇ ਨੇ, ਜਿਹਨੂੰ ਆਪਾਂ ਐਸਕੇਪ ਰੂਟ ਵੀ ਕਹਿ ਦਿੰਦੇ ਹੈਗੇ ਆ। ਔਰ ਸਾਡਾ ਮਕਸਦ ਹੈ ਕਿ ਜਿਹੜਾ ਵੀ ਮਾੜਾ ਅਨਸਰ ਇੱਥੋਂ ਜਾਂਦਾ ਜਾਂ ਆਂਦਾ ਹੈਗਾ, ਉਹਦੇ ਪੂਰੀ ਦਬਿਸ਼ ਰੱਖੀ ਜਾਵੇ। ਔਰ ਚੂੰਕਿ ਕਈ ਵਾਰੀ ਸਾਨੂੰ ਸ਼ਿਕਾਇਤਾਂ ਆਉਂਦੀਆਂ ਨੇ ਕਿ ਇਹਨਾਂ ਹੀ ਇੰਟਰ ਸਟੇਟ ਰੂਟਸ ਤੋਂ ਜਿਹੜਾ ਹੈਗਾ ਨਾਰਕੋਟਿਕਸ ਦਾ ਆਵਾਗਮਨ ਹੁੰਦਾ ਹੈਗਾ, ਤਾਂ ਉਹਨੂੰ ਆਪਾਂ ਚੈੱਕ ਕਰੀਏ, ਉੱਤੇ ਆਪਾਂ ਦਬਿਸ਼ ਬਣਾਈਏ, ਜਿਹੜੇ ਮਾੜੇ ਅਨਸਰ ਹੈਗੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਆਪਾਂ ਜੇਲ੍ਹਾਂ 'ਚ ਭੇਜੀਏ। ਨਾਕੇ ਸਾਡੇ ਜ਼ਿਲ੍ਹੇ ਦੇ ਲੱਗੇ ਹੋਏ ਨੇ। ਹੁਣ ਇੱਕ ਇੱਕ ਕਰਕੇ ਆਪਾਂ ਸਾਰੇ ਨਾਕੇ ਚੈੱਕ ਕਰਾਂਗੇ। ਉੱਥੇ ਫੋਰਸ ਨੂੰ ਬਰੀਫ ਕੀਤਾ ਜਾਊਗਾ ਕਿ ਉਹਨਾਂ ਨੇ ਕਰਨਾ ਕੀ ਹੈਗਾ। ਇਹਦੇ ਵਿੱਚ ਸਾਡੇ ਜਿਹੜੇ ਆਫੀਸ਼ੀਅਲ ਗੈਜਟਸ ਹੈਗੇ ਨੇ, ਜਿਸ ਤਰ੍ਹਾਂ ਪਾਇਸ ਦੀ ਐਪ ਹੋ ਗਈ, ਹੋਰ ਵਾਹਨ ਦੀ ਐਪ ਹੋ ਗਈ, ਉਹਦਾ ਵੀ ਆਪਾਂ ਵਰਤਾਓ ਕਰਦੇ ਹੈਗੇ ਆ। ਔਰ ਉਹਦੇ 'ਚ ਜਿਹੜੇ ਵੀ ਆਪਣੇ ਫੇਕ ਨੰਬਰ ਪਲੇਟ ਵਾਲੇ ਬੰਦੇ ਹੋ ਗਏ, ਬਿਨਾਂ ਨੰਬਰੀ ਨੰਬਰ ਪਲੇਟ ਵਾਲੀ ਗੱਡੀਆਂ ਹੋ ਗਈਆਂ, ਉਹ ਤੇ ਖਾਸ ਜਿਹੜੀ ਹੈਗੀ ਦਬਿਸ਼ ਰੱਖੀ ਜਾਂਦੀ ਹੈ।
ਸਰ, ਕੱਲ੍ਹ ਚੈਕਿੰਗ ਕੀਤੀ?
ਕੱਲ੍ਹ ਜਿਹੜਾ ਸਾਡਾ ਸਰਚ ਆਪਰੇਸ਼ਨ ਸੀਗਾ, ਜਿਹਦੇ ਵਿੱਚ ਅਚਨਚੇਤ ਜਿਹੜਾ ਹੈਗਾ ਮੰਤਰੀ ਸਾਹਿਬ ਨੇ ਵੀ ਉੱਥੇ ਆਪਣੀ ਸ਼ਿਰਕਤ ਕੀਤੀ ਸੀਗੀ, ਉਹਦੇ 'ਚ ਸਾਨੂੰ ਇੱਕ ਜਿਹੜਾ ਹੈਗਾ ਨੋਟੋਰੀਅਸ ਜਿਹੜਾ ਸਮਗਲਰ ਉਸ ਏਰੀਆ ਦਾ ਹੈਗਾ, ਉਹ ਗ੍ਰਿਫਤ ਹੋਇਆ ਹੈਗਾ। ਉਹਦੇ ਕੋਲੋਂ ਕਮਰਸ਼ੀਅਲ ਕੁਆਂਟੀਟੀ ਦੀ ਜਿਹੜੀ ਹੈਗੀ ਰਿਕਵਰੀ, ਉਹਦੇ ਰਿਗਾਰਡਿੰਗ ਪ੍ਰੈਸ ਨੋਟ ਵੀ ਜਿਹੜਾ ਹੈ ਜਾਰੀ ਕੀਤਾ ਗਿਆ ਵੱਖਰੇ ਤੌਰ ਤੇ।